कौन सा गाना सुनते हो?
ਮੈਂ ਕਹਿੰਦਾ ਗਾਣਾ ਉਹ ਕਿ ਛੱਲਾ ਕੀਤੀਆਂ ਬਾਰਾਂ ਮਾਰਦਾ ਪੁੱਠੀਆਂ ਚਾਲਾਂ।
ਠੀਕ ਹੈ।
<laughs> No, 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 no.
तो घर बुला ले, बहुत गर्मी पड़ रही हैगी, मैं घर कैसे जाऊंगा, मैं पंजाब नहीं आऊंगा, कभी नहीं आऊंगा।
हाँ। अच्छा, एक्टर बनते हो यार आप।
ਰੋਮ ਰੋਮ ਭਾਈਓ।
ਲੋ ਜੀ, ਅੱਜ ਅਸੀਂ ਪਹੁੰਚੇ ਆ ਸੱਤ ਸ਼ੂਟ ਕਰਨ ਪਿੰਡ ਜਾਂਸਲਾ ਪਿੰਡ।
ਜਾਂਸਲਾ।
ਆਹ ਦੇਖੋ ਪਿੰਡ ਦੀਆਂ ਗਲੀਆਂ, ਉਹੀ ਪਿੰਡ ਉਹੀ ਖੇਤ। ਅੱਜ ਕੱਲ ਤਾਂ ਤੁਹਾਨੂੰ ਸ਼ਹਿਰਾਂ 'ਚ ਨਹੀਂ ਮਿਲਦੇ ਹੋਣੇ ਦੇਖਣ ਨੂੰ। ਤੇ ਪਿੰਡ ਵਾਲਿਆਂ ਨੂੰ ਤਾਂ ਪਤਾ ਹੀ ਹੈ, ਮੇਰੇ ਵੀਰਾਂ ਨੂੰ ਸਾਰਿਆਂ ਨੂੰ। ਸ਼ਹਿਰ ਵਾਲੇ ਵੀਰਾਂ ਲਈ ਬਣਾ ਰਿਹਾ ਇਹ ਬਲੌਗ ਜ਼ਿਆਦਾਤਰ। ਸੱਜੇ ਖੱਬੇ ਸਿੱਧਾ
ਇਹ ਹਾਕਮ ਵਾਲੀ
ਹਾਕਮ ਵਾਲੀ ਸਾਈਡ ਤੇ ਜਾਣੇ ਕਿ ਮੇਰੇ ਅਮਨ ਵੀਰ ਨੂੰ ਸੱਜੇ ਖੱਬੇ ਦਾ ਪਤਾ ਨਹੀਂ। ਮੁੜ ਮੁੜ ਜਾ ਸਤਾਂਦੀ ਪਿੰਡ ਦੀਆਂ ਗਲੀਆਂ ਦੀ। ਲੋ ਜੀ, ਅੱਜ ਅਸੀਂ ਪਹੁੰਚੇ ਆ ਸੱਤ ਸ਼ੂਟ ਕਰਨ ਪਿੰਡ।
ਜੰਗਪੁਰਾ।
ਨਹੀਂ ਨਹੀਂ ਯਾਰ, ਤੂੰ ਜਿਹੜੇ ਪਿੰਡ ਜਾਣਾ ਆਪਾਂ ਹੋਰ ਪਿੰਡ ਦਾ ਨਾਂ ਦੱਸ।
ਜਾਂਸਲਾ।
ਜਾਂਸਲਾ ਪਿੰਡ। ਇਹ ਪਿੰਡ ਬਨੂੜ ਤੋਂ ਅੱਗੇ ਆ, ਰਾਜਪੁਰਾ ਵੱਲ ਨੂੰ ਜਦੋਂ ਜਾਂਦੇ ਆ, ਜੰਗਪੁਰਾ ਦੇ ਕੋਲ ਆ ਇਹ ਪਿੰਡ। ਤੇ ਅਮਨਵੀਰ ਦੇ ਮਿੱਤਰ ਦਾ ਪਿੰਡ ਆ, ਤੇ ਉੱਥੇ ਅਸੀਂ ਸੱਤ ਸ਼ੂਟ ਕਰਾਂਗੇ, ਤੁਹਾਨੂੰ ਦਿਖਾਵਾਂਗੇ। ਭਾਜੀ ਆਪਣੀ ਸਾਈਡ ਲਓ। ਇਹ ਸਾਡੇ ਇੰਦਰ ਭਾਜੀ ਨੇ, ਜਿਨ੍ਹਾਂ ਨੇ ਸੋਹਣੀਆਂ ਸੋਹਣੀਆਂ ਵੀਡੀਓ ਬਣਾਉਣੀਆਂ ਨੇ ਉੱਤੇ। ਤੇ ਹੁਣ ਤੁਸੀਂ ਪਿੱਛੇ ਦੇਖਿਆ ਕਿਵੇਂ ਆਪਾਂ ਗੱਲਬਾਤ ਕੀਤੀ ਆ ਬਾਈ ਉਹਨਾਂ ਨਾਲ। ਤੇ ਭਾਜੀ ਕੁਝ ਕਹਿਣਾ ਹੋਵੇ ਸਾਡੇ ਦਰਸ਼ਕਾਂ ਨੂੰ?
ਕੁਛ ਨਹੀਂ, ਸਾਥ ਨੂੰ ਤੁਸੀਂ ਪ੍ਰਮੋਟ ਕਰੋ ਜ਼ਿਆਦਾ ਤੋਂ ਜ਼ਿਆਦਾ, ਆਪਣੇ ਪਿੰਡ ਬੁਲਾਓ, ਆਪਣੇ ਬੰਦਿਆਂ ਨਾਲ ਗੱਲਬਾਤ ਕਰਾਓ, ਪੁਰਾਣੀ ਗੱਲਾਂ ਕਰੀਏ ਬਾਬਿਆਂ ਨਾਲ ਉਹਨਾਂ ਦੇ ਜ਼ਮਾਨੇ ਦੀਆਂ।
ਜੀ ਬਿਲਕੁਲ।
ਪੁਰਾਣੀਆਂ ਸੱਥਾਂ,
ਪੁਰਾਣੀਆਂ ਸੱਥਾਂ, ਹਾਸੀਆਂ ਖੇਡੀਆਂ, ਪੁਰਾਣੀਆਂ ਗੱਲਾਂ।
ਹਾਸੇ ਖੇਡਾਂ।
ਉਹ ਪੀਟੀਸੀ ਦੇ ਉੱਤੇ ਜਾ ਕੇ ਦੇਖੋ ਤੁਸੀਂ, ਪੀਟੀਸੀ ਸੱਥ ਭਰੋਗੇ ਤਾਂ ਉੱਤੇ ਆ ਜਾਣਾ ਤੇ ਦਸ ਦੇ ਵਿੱਚ ਤੁਹਾਨੂੰ ਦਿਖੂਗਾ। ਤੇ ਬਾਕੀ ਪਿੰਡਾਂ ਜਾ ਰਹੇ ਆ, ਨਿਆਰਾ ਹੁਣ ਇਸ ਟਾਈਮ ਜੀਰੀ ਲੱਗ ਰਹੀ ਆ, ਸਵਾਦ ਆ ਰਿਹਾ ਪੂਰਾ, ਆਨੰਦ ਆਇਆ। ਹੁਣੇ ਆਪਾਂ ਖੇਤਾਂ 'ਚ ਇੱਕ ਸ਼ੂਟ ਕਰਕੇ ਹਟੇ ਆ। ਤੇ ਇਹੀ ਹੁੰਦਾ ਬਸ, ਮਿੱਟੀ ਨਾਲ ਗੱਲਾਂ, ਮਿੱਟੀ ਦੀਆਂ ਗੱਲਾਂ, ਮਿੱਟੀ ਦੇ ਪੁੱਤਾਂ ਹੋਈ ਜਾ ਰਹੀਆਂ ਨੇ, ਜਾਈ ਜਾ ਰਹੇ ਆ। ਤੇ ਬਾਕੀ ਤੁਹਾਨੂੰ ਥੋੜੇ ਥੋੜੇ ਚੰਕ ਜਿਹੇ ਅਸੀਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਵਾਂਗੇ ਇਹ ਜਾਂਜਲਾ ਪਿੰਡ ਦੇ। ਜਿਹੜੀ ਪੂਰੀ ਸੱਥ ਹੋਊਗੀ ਉਹ ਤੁਸੀਂ ਪੀਟੀਸੀ ਉੱਤੇ ਜਾ ਕੇ ਦੇਖਣੀ ਆ। ਇਹ ਸਿਰਫ ਤੁਹਾਨੂੰ ਅਸੀਂ ਚੰਕ ਦਿਖਾਵਾਂਗੇ ਤਾਂ ਜੋ ਤੁਹਾਨੂੰ ਪਤਾ ਲੱਗ ਜੇ ਵੀ ਕਿੱਦਾਂ ਦਾ ਅਸੀਂ ਸ਼ੋਅ ਬਣਾਇਆ। ਹੁਣ ਅਸੀਂ ਚੱਲਦੇ ਹਾਂ ਖੇਤਾਂ ਵੱਲ, ਇੱਥੇ ਪ੍ਰਵਾਸੀ ਵੀਰਾਂ ਨਾਲ ਗੱਲਬਾਤ ਕਰਦੇ ਹਾਂ। ਕੌਣ ਸਾ ਗਾਣਾ ਸੁਣਤੇ ਹੋ?
ਮੈਂ ਕਹਿੰਦਾ ਗਾਣਾ ਉਹ ਕਿ ਛੱਲਾ ਕੀਤੀਆਂ ਬਾਰਾਂ ਮਾਰਦਾ ਪੁੱਠੀਆਂ ਚਾਲਾਂ, ਕਿਤਾਬਾਂ ਪਾਸੇ ਰੱਖਦਾ, ਕੁੜੀਆਂ ਨੂੰ ਮਾਂਡੇ ਰੱਖਦਾ।
ਠੀਕ ਹੈ।
ਇਹ ਗਾਣਾ ਸੁਣਦਾ ਮੈਂ ਤਾਂ।
ਏ ਛੱਲਾ।
तो घर बुला ले, बहुत गर्मी पड़ रही हैगी, मैं घर कैसे जाऊंगा, मैं पंजाब नहीं आऊंगा, कभी नहीं आऊंगा।
ਹਾਂ। ਅੱਛਾ, ਐਕਟਰ ਬੰਦੇ ਹੋ ਯਾਰ ਆਪ।
ਝੋਨੇ 'ਚ ਵੜ ਕੇ ਅਸੀਂ ਸ਼ੂਟ ਕੀਤਾ। ਹੁਣ ਮੋਟਰ ਮਿਲੀ ਆ ਸਾਨੂੰ, ਸ਼ੂਟ ਕਿਤੇ ਹੋਰ ਖੇਤ 'ਚ ਕੀਤਾ, ਮੋਟਰ ਵੀ ਹੋਰ ਮਿਲੀ ਆ, ਪਰ ਫਿਰ ਵੀ ਚਲੋ ਪੈਰ ਪੂਰ ਧੋ ਲਈਏ। ਇਹ ਸ਼ੂਟ ਅਸੀਂ ਦੋ ਹੋਰ ਕਰਨੀ ਆ। ਇੱਕ ਸਾਨੂੰ ਵੈਸੇ ਹੀ ਤੁਰੇ ਜਾਂਦੇ ਮਿਲ ਗਏ, ਅਸੀਂ ਰਾਹ 'ਚ ਰੋਕੇ ਤੇ ਮੈਂ ਕਿਹਾ ਚਲੋ ਇੱਕ ਸ਼ੂਟ ਹੀ ਕਰ ਲਈਏ, ਹੋਰ ਕੁਛ ਨਹੀਂ ਕਰਨਾ। ਸਾਡੀ ਗੱਡੀ ਮੋਟਰ ਦੇ ਨਾ, ਵੈਸੇ ਪਿੰਡ ਵਾਲਿਆਂ ਨੂੰ ਸਾਰਿਆਂ ਨੂੰ ਪਤਾ ਹੋਣਾ, ਜਿਹੜੇ ਸ਼ਹਿਰ ਵਾਲੇ ਨੇ ਨਾ, ਉਹਨੂੰ ਮੋਟਰ ਤੇ ਪਾਣੀ ਪੀਣ ਦੀ ਅਕਲ ਨਹੀਂ ਹੈਗੀ। ਹੋਰ ਫਿਰ ਅਮਨ, ਕਿੱਦਾਂ ਲੱਗ ਰਿਹਾ ਤੈਨੂੰ ਅੱਜ ਸਾਡੇ ਨਾਲ ਇਸ ਤਜਰਬਾ ਸਾਂਝਾ ਕਰਕੇ?
ਬਹੁਤ ਅੱਛਾ ਲੱਗ ਰਿਹਾ।
ਹੂੰ
ਮੈਨੂੰ ਬਹੁਤ ਕੁਝ ਸਿੱਖਣ ਨੂੰ ਮਿਲ ਰਿਹਾ।
ਹੂੰ
ਮੈਂ ਐਸਈਓ ਤੋਂ ਕਦੋਂ ਰਿਪੋਰਟਰ ਬਣਨਾ, ਉਹ ਸੰਘਰਸ਼ ਸਾਰਾ ਮੈਂ ਦੇਖ ਰਿਹਾ।
ਹੂੰ ਅੱਛਾ,
ਓਕੇ।
ਉਹ ਜਿਵੇਂ ਉਹ ਰੀਲ ਨਹੀਂ ਚੱਲਦੀ ਹੈਗੀ, ਉਹ ਚ ਤਾਂ ਇਹ ਕਹਿ ਰਹੇ ਵੀ ਨਸ਼ਾ ਪੱਤਾ ਕਰਾ ਦੀ, ਉਹ ਤਾਂ ਅਸੀਂ ਕਰਦੇ ਨਹੀਂ। ਤੈਨੂੰ ਫਿਰ ਅਸੀਂ ਇਹ ਗੱਲ ਕਹਿ ਰਹੇ ਆ, ਰਿਪੋਰਟਰ ਬਣਾ ਦਈਏ ਫਿਰ, ਮੰਨੇਗੀ ਬਾਬਿਆਂ ਨੂੰ?
ਹੂੰ
ਰਿਪੋਰਟਰ ਬਣਾ ਦਈਏ,
ਇਹ ਇਹ ਰਿਪੋਰਟਰ ਸਿਰਫ ਮੇਰਾ ਵੀਰ ਇੰਦਰ ਭਾਜੀ ਬਣਾ,
ਰਿਪੋਰਟਰ ਬਣਾ ਕੇ ਮਾਈਕ ਹੱਥ 'ਚ ਫੜਾ ਦੀ, ਮੰਨੇਗੀ ਫਿਰ ਬਾਬੇ ਨੂੰ।
ਇਹ ਇੰਦਰਜੀਤ ਭਾਜੀ ਕਰ ਸਕਦੇ ਆ, ਹੋਰ ਕੋਈ ਨਹੀਂ ਬਣਾ ਸਕਦਾ।
ਟੀਮ ਖਿਲਾ ਦਈਏ।
ਆ ਫਿਰ।
ਕਾਰਡ ਲਵਾ ਦੀਏ। ਹਾਂ, ਜਿਹੜੇ ਸਵੇਰ ਦੇ ਰੇਲ ਬਣੀ ਸੀ ਉਹ
ਆ ਮੁੰਡੇ
ਅੱਛਾ, ਕਹਿੰਦੇ ਚਾਰ ਪੰਜ ਵਜੇ ਪੂਰੀ ਰੁਕ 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 ਆਪਣੀ
ਮੈਂ ਹੁਣ ਵਿੱਚ ਮਾਰਾਂ ਤੇਰੇ।
ਹਾਂਜੀ।
ਨੇ।